ਇਹ ਜਿਵੇਂ ਟਾਈਟਲ ਤੁਸੀਂ ਦੇਖ ਲਿਆ ਚੋਰਾ ਨਾ ਜਾ ਰੀਆਂ 17 ਜਨਵਰੀ ਨੂੰ ਫਿਲਮ ਰਿਲੀਜ਼ ਹੈ वर्ल्ड वाइड ਅੱਜ ਇਹਦਾ ਆਫੀਸ਼ੀਅਲੀ ਟ੍ਰੇਲਰ ਰਿਲੀਜ਼ ਕੀਤਾ ਗਿਆ 5 ਵਜੇ ਜਿਵੇਂ ਟਾਈਟਲ ਚੋਰਾ ਨਾ ਜਾ ਰੀਆਂ ਇਹਦੇ ਪਿੱਛੇ ਇੱਕ ਸਟੋਰੀ ਜਦੋਂ ਆਪਾਂ ਦੇਖਾਂਗੇ ਕਿ ਮੈਸੇਜ ਆ ਵੀ ਯਾਰੀ ਦਾ ਸ਼ਬਦ ਜੇ ਕੋਈ ਸਮਝੇ ਪ੍ਰੋਫੈਸ਼ਨਲ ਕਰਕੇ ਕੋਈ ਚੋਰ ਬੰਦਾ ਵੀ ਹੋਵੇ ਕਿਤੇ ਕਰਕੇ ਕੋਈ ਚੋਰ ਵੀ ਹੋਵੇ ਅਗਰ ਉਹਨੇ ਯਾਰੀ ਦਾ ਮਹੱਤਵ ਸਮਝ ਲਿਆ ਤਾਂ ਉਹ ਵੀ ਯਾਰੀ ਨਿਭਾ ਜਾਂਦਾ ਵਾ ਇਹ ਬਹੁਤ ਮੀਨਿੰਗਫੁਲ ਇੱਕ ਮੈਸੇਜ ਆ ਇਸ ਫਿਲਮ ਦੇ ਰਾਹੀਂ ਕਿ ਕਿ ਯਾਰੀ ਕੋਈ ਮੰਨ ਲੈ ਨਾ ਨਾ ਮੰਨੇ ਕਿ ਚੰਗਾ ਭਲਾ ਬੰਦਾ ਵੀ ਯਾਰੀ ਨੂੰ ਛੱਡ ਜਾਂਦਾ ਜੋ ਕੋਈ ਮੰਨ ਲੇ ਤੇ ਚੋਰ ਬੰਦਾ ਵੀ ਯਾਰੀ ਪਿੱਛੇ ਖੜ ਕੇ ਬਹੁਤ ਤਕੜੀ ਯਾਰੀ ਨਿਵਾ ਜਾਂਦਾ ਹੈ ਸਟਾਰਕਾਸ ਜਿਵੇਂ ਮੇਨ ਲੀਡ ਦੇ ਵਿੱਚ ਆਰੀਆ ਬੱਬਰ ਜੀ ਨੇ ਮਰੀਸ ਰਾਣ ਦੀ ਇਹ ਨਾਲ ਬੈਠੇ ਨੇ ਪ੍ਰਭ ਗਰੇਵਾਲ ਮਲਕੀਤ ਰੌਣੀ ਜੀ ਗੁਰਪ੍ਰੀਤ ਪੰਗੂ ਜੀ ਰੁਪਿੰਦਰ ਰੂਪੀ ਜੀ ਪਾਕਿਸਤਾਨ ਤੋਂ ਆਰਟਿਸਟ ਨੇ ਹਣੀ ਅਲਬੇਲਾ ਜੀ ਸਹਿਬਾਜ਼ ਮਿਰਜ਼ਾ ਜੀ ਨੇ ਦਖਵਿੰਦਰ ਸੰਧੂ ਨੇ ਗੁਰਪ੍ਰੀਤ ਮੰਡ ਨੇ ਹੋਰ ਵੀ ਬਹੁਤ ਸਾਰੇ ਆਰਟਿਸਟਾਂ ਨੇ ਕੰਮ ਕੀਤਾ ਦਿਲਜੀਤ ਸਿੰਘ ਨੇ ਯੂਕੇ ਤੋਂ ਬਹੁਤ ਸਾਰੇ ਆਰਟਿਸਟਾਂ ਨੇ ਬਾਕੂਬੀ ਜਿਹੜਾ ਰੋਲ ਨਿਭਾਇਆ ਦੇ। ਇਹੇ ਸਟੋਰੀ ਇਦਾਂ ਦੀ ਜਿਹੜੀ ਵਿੱਚ ਇਹਨਾਂ ਤੁਸੀਂ ਫਿਲਮ ਦੇਖੋਗੇ ਨਾ ਨਾਲ ਕੁਝ ਚੋਰ ਨੇ। ਉਹ ਹੈਗੇ ਚੋਰ ਆ ਪਰ ਜਦੋਂ ਯਾਰੀ ਪੈ ਜਾਂਦੀ ਆ ਫਿਰ ਉਹ ਕਿਸ ਲੈਵਲ ਤੱਕ ਜਾ ਕੇ ਯਾਰੀ ਨਿਭਾਉਂਦੇ ਆ ਕਿ ਉੱਥੋਂ ਆਇਆ ਕਿ ਚੋਰਾ ਨਾਲ ਯਾਰੀਆਂ ਯਾਰੀ ਪਈ ਪਰ ਚੋਰਾ ਨੇ ਯਾਰੀ ਨਿਭਾਈ ਕਿੱਦਾਂ। ਇਹਨਾਂ ਦਾ 뮤직 ਜਿਹੜੇ ਬਹੁਤ ਸਾਰਾ ਹਿੱਟ 뮤직 ਦਿੱਤਾ ਜਿਨ੍ਹਾਂ ਨੇ ਗੁਰਮੀਤ ਸਿੰਘ ਜੀ ਉਹਨਾਂ ਨੇ ਦਾ 뮤직 ਦਿੱਤਾ ਜੀ ਜਿਹੜੇ ਗਾਣੇ ਨੇ ਗਾਣੇ ਇਹਦੇ ਵਿੱਚ ਸੱਜਣ ਅਦੀਪ ਦੀ ਗਾਣੇ ਨੇ ਗੁਰਸ਼ਬਦ ਦਾ ਗਾਣਾ ਜੀ ਕਮਲ ਜੀ ਦਾ ਗਾਣਾ ਬਹੁਤ ਬਾਖੂਬੀ ਗਾਣੇ ਵਿੱਚ ਸੁਣੋਗੇ ਤਾਂ ਮਿਊਜ਼ਿਕ ਦਾ ਵੀ ਇੱਕ ਮਜ਼ਾ ਆਊਗਾ ਸੁਣਨ ਦਾ ਜੀ ਬੜਾ ਸੋਹਣਾ ਮਿਊਜ਼ਿਕ ਔਰ ਬਹੁਤ ਸੋਹਣੇ ਗਾਣੇ ਨੇ ਰਿਕਵੈਸਟ ਕਰਦੇ ਆ ਕਿ 17 ਜਨਵਰੀ ਨੂੰ ਆਓ ਤੁਸੀਂ ਸਿਨੇਮਾ ਘਰ ਆਪਣੇ ਨਰਾਸ਼ ਹੋ ਕਿ ਨਹੀਂ ਜਾਓਗੇ ਤੁਹਾਡਾ ਇਹ ਫਿਲਮ ਇੰਟਰਟੇਨ ਵੀ ਕਰੂਗੀ ਕਮੇਡੀ ਵੀ ਆ ਡਰਾਮਾ ਵੀ ਆ ਫੈਮਿਲੀ ਰਿਸ਼ਤੇ ਕੀ ਹੁੰਦੇ ਆ ਭੈਣ ਭਰਾ ਦਾ ਪਿਆਰ ਕੀ ਹੁੰਦਾ ਆ ਮਾਂ ਪਿਓ ਦਾ ਪਿਆਰ ਕੀ ਹੁੰਦਾ ਵਾ ਔਰ ਕੋਸ਼ੇ ਦੇ ਵਿੱਚ ਜਿਹੜੇ ਲੋਕ ਬਾਹਰ ਚਲੇ ਜਾਂਦੇ ਕਿਉਂਕਿ ਜਿਹੜੀ ਫਿਲਮ ਆ ਉਹ ਜਿਆਦਾ ਇੰਗਲੈਂਡ ਦੇ ਵਿੱਚ ਸ਼ੂਟ ਹੋਈ ਆ ਬਾਹਰ ਦਾ ਔਰ ਇੰਡੀਆ ਦਾ ਕੀ ਫਰਕ ਆ ਤੇ ਉੱਥੇ ਵੀ ਜਾ ਕੇ ਜੇ ਰਿਸ਼ਤੇ ਨਿਭਾਉਣੇ ਹੋਣ ਤੇ ਲੋਕ ਕਿੱਦਾਂ ਰਿਸ਼ਤੇ ਨਿਭਾਉਂਦੇ ਨੇ ਇਸ ਕਰਕੇ ਅਸੀਂ ਸਾਰਿਆਂ ਨੂੰ ਅਪੀਲ ਕਰਦੇ ਆ ਕਿ ਤੁਹਾਡੇ ਸਹਿਯੋਗ ਦੀ ਲੋੜ ਆ 17 ਜਨਵਰੀ ਨੂੰ ਸਿਨੇਮੇ ਘਰਾਂ 'ਚ ਆ ਕੇ ਇੱਕ ਵਾਰ ਦੇਖੋ ਆ ਟਰੇਲਰ ਦੇਖੋਗੇ ਤੁਹਾਨੂੰ ਟਰੇਲਰ ਤੋਂ ਹੀ ਆਈਡੀਆ ਲੱਗ ਜਾਊਗਾ ਵੀ ਕਿੱਦਾਂ ਦੀ ਮੂਵੀ ਆ ਮੈਨੂੰ ਬਹੁਤ ਵਧੀਆ ਲੱਗਾ ਮਤਲਬ ਮੇਰੀ ਫਸਟ ਮੂਵੀ ਸੀ ਮੇਰਾ ਡੈਬਿਊ ਆ ਤੇ ਮੇਰਾ ਬਹੁਤ ਸੋਹਣਾ ਰੋਲ ਆ ਪਲੀਜ਼ ਸਾਰੇ ਜਾਣੇ ਜਰੂਰ ਦੇਖਣ ਜਾਇਓ ਤੇ ਖਾਸ ਕਰਕੇ ਮੈਂ ਤਰਨ ਤਰਨ ਤੋਂ ਆ ਤੇ ਮੈਂ ਆਪਣੇ ਇੱਧਰ ਦੇ ਲੋਕਾਂ ਨੂੰ ਤਾਂ ਜ਼ਰੂਰ ਅਪੀਲ ਕਰਨਾ ਚਾਹਾਂਗੀ ਕਿ ਸਾਡੇ ਇੱਧਰ ਦੇ ਜ਼ਰੂਰ ਜਲਦੀ ਸਿੱਖਣ ਬਹੁਤ ਵਧੀਆ ਸੀ ਇੱਕ ਥਾਂ ਤੇ ਮਤਲਬ ਅਸੀਂ ਸੀਨ ਕਰਦੇ ਪਏ ਸੀ ਤੇ ਉੱਥੇ ਕਾਫੀ ਠੰਡ ਸੀ ਸੋ ਆਈ ਥਿੰਕ ਉਹ ਵੇਲ ਲੋਕੇਸ਼ਨ ਸੀ ਤੇ ਉੱਥੇ ਮਤਲਬ ਕਾਫੀ ساری ਟੀਮ ਨੇ ਬਹੁਤ ਮਤਲਬ ਠੰਡ ਚ ਕੰਮ ਕੀਤਾ ਸੋ ਉਹ ਕਾਫੀ ਟਫ ਸੀ ਸਾਡੇ ਵਾਸਤੇ ਤੇ ਪਲੀਜ਼ ਸਾਨੂੰ ਸਾਰਿਆਂ ਨੂੰ ਇਹ ਹੀ ਰਿਕਵੈਸਟ ਹੈ ਕਿ ਜ਼ਰੂਰ ਮੀਂਹ ਦੇਖਣ ਜਾਏ ਅਲਸਾਸਿਕਾ ਜੀ ਚੈਨਲ ਦਾ ਪ੍ਰੈਸ ਮੀਡੀਆ ਦਾ ਬਹੁਤ ਧੰਨਵਾਦ ਤੇ ਸਾਡੇ ਸਾਡੇ ਇੱਥੇ ਪਹੁੰਚੇ ਤਰਨਤਨ ਤੇ ਮੈਂ ਐਜੇ ਡਾਇਰੈਕਟਰ ਦੇ ਵਿੱਚ ਕੰਮ ਕੀਤਾ ਜੀ ਫਿਲਮ ਦੇ ਵਿੱਚ ਬਹੁਤ ਕਠਿਨਾਈਆਂ ਸੀ ਉੱਥੇ ਬਹੁਤ ਟਾਰਗੇਟ ਸੀਗੇ ਫਿਲਮ ਦੇ ਵਿੱਚ ਉੱਥੇ ਕੰਮ ਕਰਨ ਲਈ ਫਿਲਮ ਜੁਕੇ ਦੇ ਛੂਟੀ ਹੈ ਵੱਖ-ਵੱਖ ਲੋਕੇਸ਼ਨਾਂ ਤੇ ਤੇ ਉਹਦੇ ਵਿੱਚ ਜੇ ਸਟਾਰ ਕਾਸਟ ਨੇ ਆਰੀ ਬੱਬਰ ਜੀ ਨੇ ਤੇ ਮਰੀਦ ਸਾਹ ਜੀ ਨੇ ਤੇ ਬਹੁਤ ਵਧੀਆ ਇਹਨਾਂ ਨੇ ਸਪੋਰਟ ਕੀਤਾ ਤੇ ਟਾਈਮ ਦੇ ਬਹੁਤ ਪੰਚੁਅਲ ਸੀਗੇ ਹਰ ਇੱਕ ਸੀਨ ਨੂੰ ਬੜਾ ਤਕਨੀਕੀ ਢੰਗ ਨਾਲ ਸਮਝਿਆ ਤੇ ਫਿਰ ਇਹਨਾਂ ਸੀਨ ਕੀਤਾ। ਸਾਡੇ ਸਸੀ ਕਾਲ ਸਾਰਿਆਂ ਨੂੰ ਤੇ ਸਾਰੀ ਪ੍ਰੈਸ ਦਾ ਮੀਡੀਆ ਦਾ ਮੈਂ ਬਹੁਤ ਧੰਨਵਾਦੀ ਹਾਂ ਜਿਨ੍ਹਾਂ ਤੁਸੀਂ ਆਪਣਾ ਟਾਈਮ ਕੱਢ ਕੇ ਸਾਡੇ ਛੋਟੇ ਜਿਹੇ ਸੱਦੇ ਤੇ ਤੁਸੀਂ ਅੱਜ ਸਾਡੇ ਆਪਸ਼ਲੇਟ ਟ੍ਰੇਲਰ ਲਾਂਚ ਤੇ ਆਏ ਤੇ ਮੈਂ ਸਾਰੇ ਹੀ ਆਡੀਅਨ ਨੂੰ ਇਹ ਮੈਸੇਜ ਦੇਣਾ ਚਾਹੁੰਦਾ ਵੀ ਤੁਸੀਂ ਆਪਣਾ ਕੀਮਤੀ ਸਮਾਂ ਕੱਢ ਕੇ 17 ਤਰੀਕ ਨੂੰ ਸਿਨੇਮਾ ਘਰ ਦੇ ਵਿੱਚ ਮੂਵੀ ਲੱਗ ਰਹੀ ਹੈ ਜਿੱਦਾਂ ਕਿ ਆਪਣੇ ਅੰਮ੍ਰਿਤਸਰ 알파 1 ਦੇ ਵਿੱਚ ਸਕਰੀਨ ਤੇ ਸਾਰਿਆਂ ਨੂੰ ਇਹੀ ਰਿਕਵੈਸਟ ਆ ਬੱਤ ਤੋਂ ਵੱਧ ਸੰਯੋਗ ਕਰੋ ਕਿਉਂਕਿ ਇਹ ਜੋ ਵੱਡੇ ਪ੍ਰੋਜੈਕਟ ਆ ਇਹ ਤਾਂ ਹੀ ਸਿਰੇ ਲੱਗਦੇ ਆ ਜੇ ਕਿ ਸਾਰੇ ਆਡੀਅਨ ਦਾ ਸੰਯੋਗ ਹੋਵੇ ਸਭ ਤੋਂ ਪਹਿਲਾਂ ਜੀ ਮੈਂ ਤੁਹਾਡਾ ਬਹੁਤ ਧੰਨਵਾਦ ਕਰਦਾ ਹਾਂ ਕਿ ਤੁਸੀਂ ਸਾਰਾ ਮੀਡੀਆ ਇਹਦੇ ਸਾਡੇ ਸਹਿਯੋਗ ਵਾਸਤੇ ਪਹੁੰਚੇ ਜੀ ਬਹੁਤ ਬਹੁਤ ਧੰਨਵਾਦ ਅ ਮੇਰੇ ਅਸਲ ਵਿੱਚ ਇਹਦਾ ਇੱਕ ਅ ਇੰਡੀਆ ਦਾ ਸੀਨ ਹੈ ਮੇਰੇ ਤੇ ਤੇ ਬੜਾ ਇੱਕ ਨਟਕੜ ਜਿਹਾ ਇੱਕ ਕੈਰੈਕਟਰ ਇੱਕ ਆਰੀਬ ਬੱਬਰ ਦੇ ਫਰੈਂਡ ਦਾ ਕੈਰੈਕਟਰ ਸੋ ਬੜਾ ਵਧੀਆ ਬੜਾ ਵਧੀਆ ਇੰਜੋਏ ਕੀਤਾ ਬੜਾ ਸੋਹਣਾ ਕੈਰੈਕਟਰ ਸੀਗਾ ਸੋ ਬਸ ਕੋਈ ਹੋਰ ਅਪੀਲ ਕਰੂੰਗਾ ਸਾਰਿਆਂ ਨੂੰ ਕਿ ਸਾਰੇ ਜਾਣੇ ਤੁਸੀਂ ਸਾਰਾ ਜਰਮਨੀ ਨੂੰ ਸਿਨੇਮੇ ਘਰਾਂ ਵਿੱਚ ਤੁਸੀਂ ਸਾਰੇ ਥੀਏਟਰ ਭਰ ਦਿਓ ਤੇ ਕੋਈ ਵੀ ਨਿਰਾਸ਼ ਹੋ ਕੇ ਨਹੀਂ ਜਾਊਗਾ ਆਪਣੀ ਫੈਮਲੀ ਰਿਸ਼ਤੇਦਾਰ ਫਰੈਂਡ ਸਰਕਲ ਵਿੱਚ ਸਭ ਨੂੰ ਹੀ ਲੈ ਕੇ ਜਾਓ ਤੇ ਫਿਰ ਉਹਨਾਂ ਦੇਖ ਕੇ ਇੰਜੋਏ ਕਰੋਗੇ ਤੁਸੀਂ ਇੰਡੀਆ ਦੀ ਗੱਲ ਕੀਤੀ ਆ ਵਕਫਾ ਲੋਕੇਸ਼ਨਾਂ ਤੇ ਕਿਤੇ ਕਿਤੇ ਵੀ ਆਹ ਇਹ ਇੱਕੋ ਮੇਰਾ ਇੱਕੋ ਲੋਕੇਸ਼ਨ ਤੇ ਸ਼ੂਟ ਹੋਇਆ ਸੀ ਚੰਡੀਗੜ੍ਹ ਵਿੱਚ ਇੱਕ ਪਿੰਡ ਸੀਗਾ ਉਹਦਾ ਨਾਮ ਮੈਨੂੰ ਯਾਦ ਨਹੀਂ ਕਿਹੜਾ ਸੀਗਾ ਉਹ ਪਿੰਡ ਵਿੱਚ ਲੋਕੇਸ਼ਨ ਸੀਗਾ ਜਿੱਦਾ ਪ੍ਰਾਣਿਕਾਰ ਹੁੰਦੇ ਆ ਤਾਂ ਉਹਦੇ ਵਿੱਚ ਮੇਰਾ ਸ਼ੂਟ ਸੀਗਾ ਅਨੀਤਾ ਮੈਮ ਨੇ ਮੇਰਾ ਸ਼ੁਕਰੀਆ ਜੋ ਸਾਡੇ ਸੀਨੀਅਰ ਕਲਾਕਾਰ ਨੇ ਸੋ ਉਹਨਾਂ ਨੇ ਮੇਰਾ ਸ਼ੁਕਰੀਆ ਸੋ ਬਹੁਤ ਵਧੀਆ ਲੱਗਾ ਕੰਮ ਕਰਕੇ ਉਹਨਾਂ ਦਾ ਸੋ ਸਾਰੀ ਟੀਮ ਦਾ ਬਹੁਤ-ਬਹੁਤ ਧੰਨਵਾਦ ਗੁਰਦੇਵਾਲ ਸਿੰਘ ਸਿੱਧੂ ਭਾਈ ਦਾ ਬਹੁਤ ਧੰਨਵਾਦ ਜਿੰਦਰ ਸਿੰਘ ਭਾਈ ਦਾ ਬਹੁਤ ਧੰਨਵਾਦ ਕਿਉਂਕਿ ਸਾਨੂੰ ਇੰਨਾ ਵਧੀਆ ਕੈਰੇਕਟਰ ਦਿੱਤਾ ਤੇ ਫਿਲਮ ਵਿੱਚ ਕੰਮ ਕਰਨ ਦਾ ਸਾਨੂੰ ਮੌਕਾ ਦਿੱਤਾ ਸੋ ਥੈਂਕ ਯੂ